ਮੁਕੇਰੀਆਂ ਦੇ ਮੁਹੱਲਾ ਰਿਖੀਪੁਰ ਵਿਖੇ ਹਜਰਤ ਪੀਰ ਬਾਬਾ ਬੁਲੰਦ ਸ਼ਾਹ ਜੀ ਦੇ ਦਰਬਾਰ ਵਿਖੇ ਸੋਲ੍ਹਵਾਂ ਸਾਲਾਨਾ ਸੂਫੀ ਮੇਲਾ ਦਰਬਾਰ ਦੇ ਗੱਦੀ ਨਸ਼ੀਨ ਸਾਈਂ ਅੰਜੂ ਸ਼ਾਹ ਜੀ ਦੀ ਅਗਵਾਈ ਵਿੱਚ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਬੜੀ ਹੀ ਸ਼ਰਧਾ ਅਤੇ ਧੂਮ-ਧਾਮ ਨਾਲ ਕਰਵਾਇਆ ਗਿਆ, ਜਿਸ ਵਿੱਚ ਧਾਰਮਿਕ, ਸਮਾਜਿਕ ਆਗੂਆਂ ਅਤੇ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਹਾਜ਼ਰੀ ਲਗਵਾਈ। ਇਸ ਮੌਕੇ ਬਾਪੂ ਕਰਤਾਰ ਸ਼ਾਹ ਸਰਕਾਰ ਕਾਦਰੀ ਜੀ ਅਤੇ ਵੱਖ-ਵੱਖ ਦਰਬਾਰਾਂ ਦੇ ਗੱਦੀ ਨਸ਼ੀਨ ਅਤੇ ਸੇਵਾਦਾਰਾਂ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਫੱਕਰ ਫਕੀਰਾਂ ਅਤੇ ਸਾਈਆਂ ਦੀ ਹਾਜ਼ਰੀ ਵਿੱਚ ਸੱਜੀ ਇਸ ਮਹਿਫਲ ਵਿੱਚ ਪਗੜੀ ਕਵਾਲ ਅਸ਼ਰਫ ਸਾਬਰੀ ਤੋਂ ਇਲਾਵਾ ਪੰਜਾਬ ਭਰ ਦੇ ਪ੍ਰਸਿੱਧ ਕਲਾਕਾਰਾਂ ਅਤੇ ਕਵਾਲਾਂ ਵੱਲੋਂ ਸੂਫੀ ਕਲਾਮ ਪੇਸ਼ ਕਰਕੇ ਹਾਜ਼ਰੀਨ ਦਾ ਮਨ ਮੋਹਿਆ। ਇਸ ਮੌਕੇ ਬੀਬੀ ਅੰਜੂ ਸ਼ਾਹ, ਵਿਨੋਦ ਸਿੱਧੂ, ਪ੍ਰਸਿੱਧ ਸਮਾਜ ਸੇਵਕ ਕਮਲ ਖੋਸਲਾ ਦੇ ਨਾਲ-ਨਾਲ ਰੇਨੁਕਾ, ਸ਼ੈਲੀ ਅਤੇ ਅਨਮੋਲ ਹੋਰਾਂ ਵੀ ਮਹਿਮਾਨਾਂ ਅਤੇ ਸਮੂਹ ਸੰਗਤਾਂ ਦਾ ਧੰਨਵਾਦ ਕਰਦਿਆਂ ਸਾਲਾਨਾ ਉਰਸ ਦੀਆਂ ਵਧਾਈਆਂ ਦਿੰਦੇ ਹੋਏ ਮਹਿਮਾਨਾਂ ਅਤੇ ਸੇਵਾਦਾਰਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਦਰਬਾਰ ਵੱਲੋਂ ਸੰਗਤਾਂ ਲਈ ਲੰਗਰਾਂ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਸਨ। ਇਸ ਮੌਕੇ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਦਰਬਾਰ ਵਿੱਚ ਸਜਦਾ ਕੀਤਾ। ਇਸ ਦੇ ਨਾਲ ਹੀ ਐਨ ਆਰ ਆਈ ਗੁਲਾਮ ਅੰਕੁਸ਼ ਹੋਰਾਂ ਵੀ ਸੰਗਤਾਂ ਲਈ ਵਿਦੇਸ਼ ਤੋਂ ਸਾਲਾਨਾ ਉਰਸ ਮੌਕੇ ਵਧਾਈ ਸੰਦੇਸ਼ ਭੇਜਿਆ। News Charda Punjab ਲਈ ਧਰਮਚੰਦ, ਮੁਕੇਰੀਆਂ।
ਸਭ ਤੋਂ ਪਹਿਲਾਂ ਮੈਂ ਸੋਲ੍ਹਵੇਂ ਉਰਸ ਮੇਲੇ ਦੀਆਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਜਿੰਨੇ ਵੀ ਸੰਤ ਮਹਾਂਪੁਰਸ਼, ਜਿੰਨੀ ਵੀ ਸੰਗਤ ਔਰ ਸਾਡੇ ਮਾਨਯੋਗ ਸਾਡੇ ਕਮਲ ਭਾਜੀ, ਜੋ ਸਾਡੇ ਫੈਮਿਲੀ ਦੇ ਵੱਡੇ ਮੈਂਬਰ ਆ, ਉਹ ਵੀ ਇਸ ਜਗ੍ਹਾ ਦੇ ਉੱਤੇ ਆਏ ਆ ਔਰ ਉਹਨਾਂ ਦੀਆਂ ਵੀ ਦੁਆਵਾਂ, ਆਸ਼ੀਰਵਾਦ ਹਮੇਸ਼ਾ ਹੀ ਸਭ ਦੇ ਨਾਲ ਰਿਹਾ ਹੈ। ਔਰ ਜਿੰਨੇ ਵੀ ਲੋਕ ਇਸ ਦਰਬਾਰ ਦੇ ਉੱਤੇ ਆਉਂਦੇ ਆ, ਉਹ ਹਰ ਇਨਸਾਨ ਆਪਣੀ ਆਸ ਮੁਰਾਦ ਉਹਦੀ ਪੂਰੀ ਹੁੰਦੀ ਹੈ। ਤੇ ਤੁਸੀਂ ਸਾਰੇ ਜਣੇ ਇਸ ਮੇਲੇ ਦੇ ਵਿੱਚ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਈ ਹੈ ਤੇ ਮੈਂ ਸਾਰਿਆਂ ਨੂੰ ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ।
ਸਾਰੀ ਸੰਗਤ ਨੂੰ ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਹਜ਼ਰਤ ਪੀਰ ਬਾਬਾ ਬੁਲੰਦ ਸ਼ਾਹ ਸਰਕਾਰ, ਉਹਨਾਂ ਦੇ ਦਰਬਾਰ ਤੇ ਬੀਬੀ ਅੰਜੂ ਜੀ, ਜਿਹੜੇ ਕਿ ਬੜੇ ਸਾਲਾਂ ਤੋਂ ਇਹ ਉਰਸ ਮੇਲਾ ਮਨਾ ਰਹੇ ਆ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਵੀ ਸੋਲ੍ਹਵਾਂ ਉਰਸ ਮੇਲਾ ਬਾਬਾ ਜੀ ਦਾ ਆਯੋਜਿਤ ਹੋ ਰਿਹਾ ਹੈ ਔਰ ਦੂਰ ਦੂਰ ਤੋਂ ਇੱਥੇ ਗਵੱਈਏ, ਕਵਾਲ ਔਰ ਸਿੰਗਰ ਸਾਹਿਬਾਨ ਔਰ ਦੂਰ ਦੂਰ ਤੋਂ ਸੰਗਤ ਜਿਹੜੀ ਹੈ ਅੱਜ ਇਸ ਦਰਬਾਰ ਤੇ ਪਹੁੰਚੀ ਹੈ। ਮੈਂ ਆਪ ਸਭ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਅੰਜੂ ਬਾਬਾ ਜੀ, ਉਹਨਾਂ ਦੀ ਜਿਹੜੀ ਲਗਨ ਹੈ ਉਹ ਬੜੀ ਸੱਚੀ ਲਗਨ ਹੈ ਤੇ ਜਿਹੜਾ ਇਨਸਾਨ ਉਹਨਾਂ ਫਕੀਰਾਂ ਦੇ ਚਰਨਾਂ ਦੇ ਵਿੱਚ ਸੱਚੀ ਲਗਨ ਦੇ ਨਾਲ ਸਜਦਾ ਸਲਾਮ ਕਰਦਾ ਹੈ ਔਰ ਗੁਰੂ ਮਰਿਆਦਾ ਵਾਲਾ ਹੋ ਕੇ ਤੇ ਫੇਰ ਸਜਦਾ ਸਲਾਮ ਕਰਦਾ ਹੈ, ਤੇ ਉਹਨਾਂ ਦੀਆਂ ਜਿਹੜੀਆਂ ਫਿਰ ਸਿੱਧੀਆਂ ਡੋਰਾਂ ਉਹ ਸੱਚੇ ਪਾਤਸ਼ਾਹ ਦੇ ਨਾਲ ਜਾ ਕੇ ਲੱਗਦੀਆਂ। ਇਸੇ ਤਰ੍ਹਾਂ ਅੰਜੂ ਬਾਬਾ ਜੀ ਉਹ ਵੀ ਉਸ ਸੱਚੀ ਸਰਕਾਰ ਦੇ ਨਾਲ ਸਿੱਧੀਆਂ ਇਹਨਾਂ ਦੀਆਂ ਗੱਲਾਂ ਹੈ ਤੇ ਰੂਹ ਤੋਂ ਆਪਣਾ ਰਿਸ਼ਤਾ ਉਸ ਸੱਚੇ ਪਾਤਸ਼ਾਹ ਦੇ ਨਾਲ ਬਣਾ ਕੇ ਰੱਖਦੇ ਆ। ਸੋ ਮੈਂ ਅੱਜ ਸਮੂਹ ਸੰਗਤ ਨੂੰ ਆਪਣੇ ਵੱਲੋਂ, ਸਮੁੱਚੇ ਸਿੱਧੂ ਪਰਿਵਾਰ ਵੱਲੋਂ ਤੇ ਅੰਜੂ ਬਾਬਾ ਜੀ ਜਿਹੜੇ ਸਾਡੇ ਪਰਿਵਾਰ ਦੇ ਹੀ ਸੰਤ ਫਕੀਰ ਹੈਗੇ ਆ ਤੇ ਉਹਨਾਂ ਦੇ ਨਾਲ ਬੱਚੇ ਸਾਡੇ ਹੈਗੇ ਬਹੁਤ ਸਾਰੇ ਨੌਜਵਾਨ ਆ ਜਿਹੜੇ ਇਸ ਮੇਲੇ ਨੂੰ ਸਰੇ ਅੰਜਾਮ ਦੇ ਰਹੇ ਆ ਔਰ ਮੇਲੇ ਦੇ ਵਿੱਚ ਬੜੀ ਮਿਹਨਤ ਦੇ ਨਾਲ ਅੰਜੂ ਬਾਬਾ ਜੀ ਦੇ ਮੋਢੇ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਤੇ ਕੰਮ ਕਰ ਰਹੇ ਨੇ। ਮੈਂ ਵਿਨੋਦ ਜੀ ਸਿੱਧੂ ਸਾਹਿਬ ਉਹਨਾਂ ਨੂੰ ਵੀ ਲੱਖ ਲੱਖ ਮੁਬਾਰਕਾਂ ਦਿੰਦਾ ਕਿ ਅੱਜ ਉਹਨਾਂ ਦੇ ਘਰ ਸੱਚੇ ਪਾਤਸ਼ਾਹ ਦਾ, ਉਸ ਪਰਮਾਤਮਾ, ਉਸ ਪਰਵਰਦਿਗਾਰ ਦਾ ਮੈਂ ਕਹਾਂਗਾ ਕਿ ਆਣਾ ਹੋਇਆ ਇਸ ਪਰਿਵਾਰ ਦੇ ਇਸ ਦਰਬਾਰ ਦੇ ਵਿੱਚ। ਸੋ ਆਓ ਸਾਧ ਸੰਗਤ ਜੀ, ਆਪਣੀਆਂ ਮਨੋਕਾਮਾ ਮਨੋਕਾਮਨਾਵਾਂ ਪੂਰੀਆਂ ਕਰਨ ਲਈ ਇੱਥੇ ਸਜਦਾ ਸਲਾਮ ਸੱਚੇ ਮਨ ਦੇ ਨਾਲ ਆਓ ਤੇ ਸੱਚੇ ਮਨ ਦੇ ਨਾਲ ਹੀ ਬੇੜਾ ਪਾਰ ਹੋਣਾ ਹੈ। ਇੰਨੀ ਮੈਂ ਗੱਲ ਕਹਿੰਦਾ ਹੋਇਆ ਆਪਣੀ ਬਾਣੀ ਨੂੰ ਵਿਰਾਮ ਦੇਣਾ ਤੇ ਦੁਬਾਰਾ ਸਿੱਧੂ ਪਰਿਵਾਰ ਵੱਲੋਂ ਆਈਆਂ ਹੋਈਆਂ ਸਮੂਹ ਸੰਗਤਾਂ ਨੂੰ, ਜਿਹੜੇ ਕਵਾਲ ਸੱਜਣ ਆਏ ਨੇ, ਗਾਇਕ ਸਾਥੀ ਆਏ ਆ ਜਾਂ ਜਿਹੜੇ ਵੀ ਫਕੀਰ ਇੱਥੇ ਪਹੁੰਚੇ ਨੇ, ਉਹਨਾਂ ਦਾ ਅਤੀ ਧੰਨਵਾਦ ਕਰਦੇ ਹਾਂ।